ਇਹ ਜੋ ਆਪਣੇ IPL match ਚੱਲ ਰਹੇ ਨੇ ਜੀ, ਉਹਨਾਂ ਦੇ ਸੰਬੰਧੀ ਇਹ ਅ, ਮਕਾਨ ਨੰਬਰ ਦਸ ਸੌ ਸਤਾਨਵੇਂ ਸੈਕਟਰ ਸੱਤਰ ਦੇ ਵਿੱਚ ਇਹ ਕੱਲ੍ਹ ਸੱਟਾ ਲਗਾ ਰਹੇ ਸੀ ਜੀ। ਇਨਫੋਰਮੇਸ਼ਨ ਮਿਲੀ ਸੀ ਤੇ ਉਹਦੇ ਆਧਾਰ ਤੇ ਅਸੀਂ ਉੱਥੇ ਰੇਡ ਕੀਤਾ ਤੇ ਜਿਹਦੇ ਕ- ਜਿੱਥੇ ਸਾਨੂੰ ਇੱਥੇ ਤਿੰਨ ਬੰਦੇ ਉੱਥੇ ਲਾਈਵ ਸੱਟਾ ਲਾਉਂਦੇ ਹੋਏ ਮਿਲੇ ਸੀ। ਸਾਨੂੰ ਇਹਨਾਂ ਕੋਲ ਤੋਂ ਬਾਰਾਂ ਮੋਬਾਈਲ ਫੋਨ, ਚਾਰ ਲੈਪਟਾਪ, ਸੰਤਾਲੀ ਹਜ਼ਾਰ ਰੁਪਇਆ ਇੰਡੀਅਨ ਕਰੰਸੀ, ਅੱਠ ਸੌ ਰੁਪਇਆ ਯੂ ਐਸ, ਅੱਠ ਸੌ ਡਾਲਰ ਯੂ ਐਸ ਦੇ ਤੇ ਦੋ ਹਜ਼ਾਰ ਦਿਰਾਮ ਦੁਬਈ ਦੇ ਮਿਲੇ। ਅੱਜ ਅਸੀਂ ਪੇਸ਼ ਕੀਤਾ ਸੀ ਤੇ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲ ਹੈਗੇ ਨੇ।
ਸਰ, ਅੱਜ ਜਿਹੜੇ ਆਪਣਾ ਕਾਰਵਾਈ ਕੀਤੀ ਸੀ, ਬੰਦੇ ਪਕੜੇ ਆ, ਇਹ ਕਿਸ 'ਚੋਂ ਜੁਰਮ 'ਚ ਫੜੇ ਆ ਤੇ ਕੀ ਹੈਗਾ ਜੀ ਸਿਸਟਮ?
ਇਹ ਜੋ ਆਪਣੇ IPL match ਚੱਲ ਰਹੇ ਨੇ ਜੀ, ਉਹਨਾਂ ਦੇ ਸੰਬੰਧੀ ਇਹ ਅ, ਮਕਾਨ ਨੰਬਰ ਦਸ ਸੌ ਸਤਾਨਵੇਂ ਸੈਕਟਰ ਸੱਤਰ ਦੇ ਵਿੱਚ ਇਹ ਕੱਲ੍ਹ ਸੱਟਾ ਲਗਾ ਰਹੇ ਸੀ ਜੀ ਤੇ ਸਾਨੂੰ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਤੇ ਉਹਦੇ ਆਧਾਰ ਤੇ ਅਸੀਂ ਉੱਥੇ ਰੇਡ ਕੀਤਾ ਤੇ ਜਿਹਦੇ ਕ- ਜਿੱਥੇ ਸਾਨੂੰ ਇੱਥੇ ਤਿੰਨ ਬੰਦੇ ਉੱਥੇ ਲਾਈਵ ਸੱਟਾ ਲਾਉਂਦੇ ਹੋਏ ਮਿਲੇ ਸੀ। ਸਾਨੂੰ ਇਹਨਾਂ ਕੋਲ ਤੋਂ ਬਾਰਾਂ ਮੋਬਾਈਲ ਫੋਨ, ਚਾਰ ਲੈਪਟਾਪ, ਸੰਤਾਲੀ ਹਜ਼ਾਰ ਰੁਪਇਆ ਇੰਡੀਅਨ ਕਰੰਸੀ, ਅੱਠ ਸੌ ਰੁਪਇਆ ਯੂ ਐਸ, ਅੱਠ ਸੌ ਡਾਲਰ ਯੂ ਐਸ ਦੇ ਤੇ ਦੋ ਹਜ਼ਾਰ ਦਿਰਾਮ ਦੁਬਈ ਦੇ ਮਿਲੇ ਨੇ।
ਅੱਗੇ ਇਹਨਾਂ ਨੂੰ ਹੁਣ ਆਪਣਾ ਅਦਾਲਤ 'ਚ ਪੇਸ਼ ਕਰਨਾ ਜੀ?
ਹਾਂਜੀ, ਅੱਜ ਅਸੀਂ ਪੇਸ਼ ਕੀਤਾ ਸੀ ਤੇ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲ ਹੈਗੇ ਨੇ ਜੀ।
ਹੋਰ ਇਹਨਾਂ ਤੋਂ ਕੀ ਇਨਫੋਰਮੇਸ਼ਨ ਮਿਲੀ ਹੈ ਸਰ? ਇਹ ਪੁਰਾਣੇ ਕਰਦੇ ਆ ਰਹੇ ਜਾਂ ਕਿਆ ਪਹਿਲਾਂ ਤੋਂ ਹੈ ਜਾਂ ਹੁਣ?
ਹਾਂਜੀ, ਇਹ ਕਾਫੀ ਸਮੇਂ ਤੋਂ ਕਰਦੇ ਆ ਰਹੇ ਨੇ ਤੇ ਅਸੀਂ ਉਹ ਇਹਨਾਂ ਦਾ ਜਿਹੜਾ ਨੈਟਵਰਕ ਹੈ ਉਹਦੀ ਉਹਨੂੰ ਉਹਦੀ ਤਫਤੀਸ਼ ਕਰਨ ਲਈ ਹੀ ਰਿਮਾਂਡ ਲਿਆ ਤੇ ਅਸੀਂ ਉਹਦਾ ਅੱਗੇ ਤਫਤੀਸ਼ ਕਰਕੇ ਜੋ ਵੀ ਇਹ ਕਿਵੇਂ ਪੈਸੇ ਲੈ ਕੇ ਆਉਂਦੇ ਨੇ, ਕਿਵੇਂ ਅੱਗੇ ਕਸਟਮਰਾਂ ਨੂੰ ਵੰਡਦੇ ਨੇ ਜਾਂ ਇਹ ਅੱਗੇ ਕਿਹਨੂੰ ਪੈਸੇ ਲਾਉਂਦੇ ਨੇ, ਉਹ ਸਾਰਿਆਂ ਨੂੰ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ।
ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ ਸੀ ਸਰ ਇਹਨਾਂ ਦੀ?
ਇਹ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ। ਮੈਂ ਸਾਡੇ ਥਾਣੇਦਾਰ ਏਐਸਆਈ ਕੇਸਰ ਸਿੰਘ ਰਾਊਂਡ ਤੇ ਸੀ ਏਰੀਆ ਦੇ ਵਿੱਚ ਤੇ ਉਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ।
ਠੀਕ ਹੈ।